ਇਨਸਾਨ ਪੜ੍ਹਿਆ ਲਿਖਿਆ ਹੋਣ ਦੇ ਨਾਲ ਸਿਆਣਾ ਹੋਣਾ ਬਹੁਤ ਜ਼ਰੂਰੀ ਆ। ਅੱਜ ਆਪਾਂ ਤੁਹਾਨੂੰ ਸਿਆਣੇ ਇਨਸਾਨਾਂ ਨਾਲ ਮਿਲਾਉਂਦੇ ਆ ਜਿਨ੍ਹਾਂ ਨੇ ਕਿ ਮਤਲਬ ਕਿ ਦਰਖਤ ਨਹੀਂ ਪੱਟਿਆ, ਕੰਧ ਉਹਨਾਂ ਨੂੰ ਵਧਾ ਲਈ ਤੇ ਤਸਵੀਰ ਬਣਾ ਦਿੱਤੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਜੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਨੇ?
ਅੱਛਾ, ਇੱਧਰ ਆਉਂਗੇ ਮੜਾ ਜਾ ਇਹ ਇਹਦੀ ਬਾਬਤ ਦੱਸੋ ਮਤਲਬ ਕਿ ਇਹ ਪੱਟਿਆ ਕਿਉਂ ਨਹੀਂ ਹੈਗਾ ਤੁਸੀਂ ਨੇ ਇਹ?
ਹਾਂਜੀ ਹਾਂਜੀ। ਇਹ ਨਾ ਅਸਲ ਵਿੱਚ ਜਦੋਂ ਆਪਾਂ ਇਹ ਲਈ ਜਗ੍ਹਾ ਤੇ ਇਹ ਆਪਣੇ ਅ, ਇਹ ਕੰਧ ਕੀਤੀ ਤੇ ਇਹ ਕੰਧ ਦੇ ਬਿਲਕੁਲ ਵਿੱਚ ਸੈਂਟਰ ਚ ਆਉਂਦਾ ਸੀਗਾ।
ਹਾਂ। ਸੈਂਟਰ ਚ ਆ ਰਿਹਾ ਸੀ।
ਸੋ ਆਪਣੇ ਕੋਲੇ ਦੋ ਹੀ ਤਰੀਕੇ ਸੀਗੇ।
ਜੀ।
ਇੱਕ ਤਾਂ ਇਹ ਸੀਗਾ ਵੀ ਇਹਨੂੰ ਆਪਾਂ ਪੱਟ ਦਿੰਦੇ ਪੱਟ ਕੇ ਤੇ ਸਿੱਧੀ ਕੰਧ ਕੱਢ ਦਿੰਦੇ।
ਹੂੰ। ਸਿੱਧੀ ਗੰਢ ਕਰ
ਹਾਂ ਦੂਜਾ ਇਹ ਸੀਗਾ ਵੀ ਇਹਨੂੰ ਜੇ ਤੁਸੀਂ ਬਚਾਉਣਾ ਤੇ ਫਿਰ ਕੰਧ ਨੂੰ ਵਲ ਪਾ ਲਓ। ਫਿਰ ਇਹਨੂੰ ਕੰਧ ਨੂੰ ਅਸੀਂ ਇੱਧਰ ਦੀ ਲਿਆ ਕੇ ਤੇ ਐਦਾਂ ਵਲ ਪਾ ਕੇ ਅੱਗੇ ਲੈ ਗਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੀ ਅਸੀਂ ਕੰਧ ਬਣਾਉਣ ਤੋਂ ਪਹਿਲਾਂ ਫੋਟੋ ਖਿੱਚ ਲਈ ਜਿਹੜਾ ਥੱਲੇ ਨੂੰ ਤਣਾ ਆਉਂਦਾ ਸੀਗਾ।
ਠੀਕ ਹੈ ਜੀ।
ਤੇ ਫਿਰ ਇਹ ਸਾਡੇ ਇੱਥੇ ਪ੍ਰੀਤ ਆਰਟ ਵਾਲਾ ਮੁੰਡਾ ਹੈਗਾ ਸੋਨੂ ਬਹੁਤ ਵਧੀਆ ਪੇਂਟਿੰਗ ਕਰਦਾ।
ਹੂੰ।
ਉਹਨੂੰ ਅਸੀਂ ਉਹ ਦਿਖਾਈ ਤੇ ਉਹਨੇ ਉਹੀ ਤਣਾ ਇੱਥੇ ਬਣਾ ਕੇ ਤੇ ਮਹਾਤਮਾ ਬੁੱਧ ਦੀ ਫੋਟੋ ਤੇ ਹੋਰ ਸਾਰਾ ਉਹਨੇ ਇਹ ਬਣਾਇਆ।
ਹੂੰ।
ਤੇ ਬੜਾ ਵਧੀਆ ਹਾਂ, ਬੜਾ
ਕਮਾਲ ਦੀ ਚੀਜ਼ ਬਣਾਤੀ ਹੈ ਨਾ।
ਹਾਂ
ਵਧੀਆ ਲੱਗਦਾ ਸ਼ਾਮ ਨੂੰ ਇੱਥੇ ਬੈਠਦੇ ਆ।
ਪੱਟਣ ਨੂੰ ਡਾਕਟਰ ਸਾਹਿਬ ਪੱਟ ਵੀ ਸਕਦੇ ਜੀ ਦੋਸਤੋ, ਬਹੁਤ ਸੋਹਣੀ ਚੀਜ਼ ਬਣਾਈ। ਕੰਧ ਉਹਨਾਂ ਨੂੰ ਖਿਸਕਾ ਲਈ ਪਰ ਉਹਨੂੰ ਨਹੀਂ ਪੱਟਿਆ ਹੈਗਾ। ਹੈ ਆਪਣੀ ਜਗ੍ਹਾ ਚ ਹੈ ਜੀ ਉਹ।
ਹਾਂ ਬਾਈ ਜਿਹੜਾ ਬੁੱਧਾ ਸੀ ਨਾ ਇਹਨੂੰ ਗਿਆਨ ਪਿੱਪਲ ਦੇ ਦਰਖਤ ਥੱਲੇ ਹੋਇਆ ਸੀ।
ਹਾਂ। ਠੀਕ ਹੈ ਜੀ।
ਹਾਂ ਫਿਰ ਇਸ ਕਰਕੇ ਅਸੀਂ ਇਹਦੇ ਥੱਲੇ ਬੁੱਧਾ ਦੀ ਬਣਾਈ ਤਸਵੀਰ।
ਬੁੱਧਾ ਦੀ ਤਸਵੀਰ ਤਾਂ ਹੀ ਬਣਾਈ ਪਿੱਪਲ ਦੇ ਥੱਲੇ ਗਿਆਨ ਹੋਇਆ।
ਹਾਂ ਹਾਂ।
ਬਹੁਤ ਸੋਹਣਾ ਲੱਗਿਆ ਤੁਹਾਡਾ ਕੰਮ ਜੀ। ਸ਼ੁਕਰੀਆ ਭੈਣ ਜੀ।
ਸ਼ੁਕਰੀਆ ਬਾਈ।